ਅੰਮ੍ਰਿਤਸਰ ਦੇ ਹਲਕਾ ਕੇਂਦਰੀ ਤੋਂ ਵਿਧਾਇਕ ਡਾਕਟਰ ਅਜੇ ਗੁਪਤਾ ਨੇ ਹਰੀਪੁਰਾ ਦੇ ਪੁਲ ਦੇ ਦੋਵਾਂ ਪਾਸੇ ਸ਼ਿਵਨਗਰ ਕਲੋਨੀ ਵਿੱਚ ਸੜਕਾਂ ਬਣਾਉਣ ਦੇ ਵਿਕਾਸ ਕਾਰਜਾਂ ਦੀ ਸ਼ੁਰੂਆਤ ਕੀਤੀ। ਉਹਨਾਂ ਕਿਹਾ ਕਿ ਉਹਨਾਂ ਦੇ ਹਲਕੇ ਵਿੱਚ ਸਾਰੇ ਹੀ ਵਿਕਾਸ ਕਾਰਜਾਂ ਵਿੱਚ ਤੇਜ਼ੀ ਲਿਆਂਦੀ ਗਈ ਹੈ ਅਤੇ ਕਿਸੇ ਵੀ ਤਰ੍ਹਾਂ ਦੇ ਵਿਕਾਸ ਕਾਰਜ ਵਿੱਚ ਕੋਈ ਵੀ ਕਮੀ ਨਹੀਂ ਆਉਣ ਦਿੱਤੀ ਜਾਵੇਗੀ। ਉਹਨਾਂ ਕਿਹਾ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਸਰਕਾਰ ਵੱਲੋਂ ਚੋਣਾਂ ਦੌਰਾਨ ਲੋਕਾਂ ਨਾਲ ਕੀਤੇ ਗਏ ਸਾਰੇ ਵਾਅਦੇ ਪੂਰੇ ਕੀਤੇ ਜਾ ਰਹੇ ਹਨ। ਉਹਨਾਂ ਲੋਕਾਂ ਨੂੰ ਪੇਸ਼ ਆ ਰਹੀਆਂ ਮੁਸ਼ਕਲਾਂ ਦੇ ਹੱਲ ਲਈ ਮੌਕੇ ਤੇ ਮੌਜੂਦ ਅਧਿਕਾਰੀਆਂ ਨੂੰ ਜ਼ਰੂਰੀ ਹਦਾਇਤਾਂ ਜਾਰੀ ਕੀਤੀਆਂ। ਇਸ ਮੌਕੇ ਮਨਜੀਤ ਸਿੰਘ, ਲਾਟੀ ਪਹਿਲਵਾਨ, ਵਿੱਕੀ ਪ੍ਰਧਾਨ ਅਤੇ ਚਿਰਾਗ ਸਣੇ ਵੱਡੀ ਗਿਣਤੀ ਵਿੱਚ ਇਲਾਕਾ ਵਾਸੀ ਮੌਜੂਦ ਸਨ।
ਹਾਂਜੀ, ਅੱਜ ਅਸੀਂ ਸ਼ਿਵਨਗਰ ਕਲੋਨੀ ਦੇ ਵਿੱਚ ਜਿਹੜਾ ਲੁੱਕ ਦਾ ਕੰਮ ਹੈ ਸੜਕਾਂ ਦਾ, ਉਹ ਕਰਨ ਲਈ ਆਏ ਆ। ਇਲਾਕਾ ਨਿਵਾਸੀਆਂ ਨੇ ਮੈਨੂੰ ਇੱਕ ਦਿਨ ਪਹਿਲੇ ਹੀ, 2 ਦਿਨ ਪਹਿਲੇ ਕਿਹਾ ਸੀਗਾ ਕਿ ਇੱਥੇ ਇਸ ਇਲਾਕੇ ਦੇ ਵਿੱਚ ਜਿਹੜੀ ਸੜਕਾਂ ਦਾ ਬਹੁਤ ਬੁਰਾ ਹਾਲ ਆ ਔਰ ਕਈ ਸਾਲ ਹੋ ਗਏ ਆ ਇਸ ਸੜਕ ਨੂੰ ਬਣਿਆ। ਸੋ ਉਹਨਾਂ ਦੀ ਸਮੱਸਿਆ ਨੂੰ ਸੁਣਦੇ ਹੋਏ ਅੱਜ ਅਸੀਂ ਹੱਲ ਕੱਢਣ ਲਈ ਇੱਥੇ ਆਏ ਔਰ ਤੁਸੀਂ ਦੇਖ ਸਕਦੇ ਹੋ ਕਿ ਅਸੀਂ ਅੱਜ ਉਦਘਾਟਨ ਕਰਤਾ ਔਰ ਇਹ ਪੇਵਰ ਚੱਲ ਰਹੀ ਆ, ਲੁੱਕ ਪੈਣੀ ਸ਼ੁਰੂ ਹੋ ਗਈ ਹੈ। ਸੋ ਮੈਂ ਇੱਕ ਵਾਰੀ ਫਿਰ ਇਲਾਕਾ ਨਿਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਔਰ ਆਪਣੇ ਮਾਣਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਮੈਂ ਧੰਨਵਾਦ ਕਰਦਾ ਕਿ ਪਹਿਲ ਦੇ ਆਧਾਰ ਤੇ ਲੋਕਾਂ ਦੀਆਂ ਸਮੱਸਿਆਵਾਂ ਸੁਣਦੇ ਨੇ, ਉਹਨਾਂ ਦਾ ਹੱਲ ਕੱਢਦੇ ਨੇ। ਸੋ ਇੱਕ ਵਾਰੀ ਫੇਰ ਤੋਂ ਮੈਂ ਸਾਡੇ ਲਾਟੀ ਪਹਿਲਵਾਨ ਜੀ, ਰਾਜਾ ਜੀ, ਸਾਡੇ ਚਿਰਾਗ ਜੀ, ਮਨਜੀਤ ਸਿੰਘ ਜੀ, ਸਾਡੇ ਬਾਕੀ ਵੀ ਇੱਥੇ ਬਹੁਤ ਜ਼ਿਆਦਾ ਵਲੰਟੀਅਰ, ਪਵਨ ਜੀ ਆਏ ਨੇ, ਵਿੱਕੀ ਪ੍ਰਧਾਨ ਜੀ ਆਏ ਨੇ, ਸਭ ਦਾ ਮੈਂ, ਸਾਡੇ ਹੈਪੀ ਚੱਕੀ ਵਾਲਾ, ਸਭ ਦਾ ਮੈਂ ਪਹੁੰਚਣ ਤੇ ਇੱਥੇ ਬਹੁਤ ਬਹੁਤ ਮੈਂ ਇਹਨਾਂ ਦਾ welcome ਕਰਦਾ ਔਰ ਧੰਨਵਾਦ ਕਰਦਾ ਔਰ ਇਲਾਕਾ ਨਿਵਾਸੀਆਂ ਨੂੰ ਇਸ ਜਿਹੜੀ ਅਸੀਂ ਡਿਵੈਲਪਮੈਂਟ ਕਰਾ ਰਹੇ ਹਾਂ, ਮੈਂ ਇੱਕੋ ਹੀ ਬੇਨਤੀ ਕਰਨਾ ਚਾਹੁੰਦਾ ਕਿ ਸਾਡਾ ਸਾਥ ਦਿਓ, ਸਾਡੇ ਤੇ ਵਿਸ਼ਵਾਸ ਕਰਿਓ। ਜੋ ਜੋ ਵਾਅਦੇ ਅਸੀਂ ਕੀਤੇ ਆ, ਇੱਕ ਇੱਕ ਵਾਅਦਾ ਪੂਰਾ ਕਰਾਂਗੇ। ਡਿਵੈਲਪਮੈਂਟ ਦਾ ਜਿੱਥੋਂ ਤੱਕ ਤਅੱਲੁਕ ਹੈ, ਕੋਈ ਵੀ ਕੰਮ ਜਿਹੜਾ ਉਹ ਅਧੂਰਾ ਨਹੀਂ ਰਹਿਣ ਦਿੱਤਾ ਜਾਏਗਾ। ਇੱਕ ਇੱਕ ਕੰਮ ਜਿਹੜਾ ਡਿਵੈਲਪਮੈਂਟ ਦਾ ਪੂਰਾ ਕਰਕੇ ਦਿਖਾਵਾਂਗੇ।
ਅੱਜ ਸਾਡੇ ਡਾਕਟਰ ਸਾਹਿਬ, ਇਲਾਕੇ ਦੇ ਐਮਐਲਏ ਸਾਹਿਬ ਸਾਡੇ ਆਏ ਨੇ। ਅਸੀਂ ਇਹਨਾਂ ਦੇ ਬਹੁਤ ਧੰਨਵਾਦੀ ਹਾਂ ਕਿ ਅਸੀਂ ਇਹਨਾਂ ਨੂੰ ਪਰਸੋਂ ਇਹ ਕੰਮ ਸੜਕ ਦਾ ਆਖਿਆ, ਜਿਹੜਾ ਕਿ ਕਈ ਸਾਲਾਂ ਤੋਂ ਰੁਕਿਆ ਪਿਆ ਸੀਗਾ। ਪਰਸੋਂ ਇਹਨਾਂ ਨੂੰ ਅਸੀਂ ਆਖਿਆ ਤੇ ਅੱਜ ਸਾਡਾ ਜਿਹੜਾ ਕੰਮ ਸ਼ੁਰੂ ਹੋ ਗਿਆ। ਅਸੀਂ ਆਪਣੇ ਸੀਐਮ ਭਗਵੰਤ ਮਾਨ ਸਾਹਿਬ ਦਾ ਤੇ ਆਪਣੇ ਡਾਕਟਰ ਐਮਐਲਏ ਅਜੇ ਗੁਪਤਾ ਸਾਹਿਬ ਦਾ ਬਹੁਤ ਧੰਨਵਾਦੀ ਹਾਂ ਕਿ ਇਹਨਾਂ ਨੇ ਜਿੰਨੀ ਛੇਤੀ ਕੰਮ ਕਰਾਇਆ, ਜਿਹੜਾ ਕਿ ਕਈ ਸਾਲਾਂ ਤੋਂ ਰੁਕਿਆ ਪਿਆ ਸੀਗਾ, ਔਰ ਪਰਸੋਂ ਕਹਿੰਦੇ ਕਹਿੰਦੇ ਅੱਜ ਸਾਡਾ ਕੰਮ ਸ਼ੁਰੂ ਹੋ ਗਿਆ। ਅਸੀਂ ਇਹਨਾਂ ਨੂੰ ਬਹੁਤ ਜੀ ਆਇਆਂ ਨੂੰ ਕਹਿੰਦੇ ਹਾਂ ਔਰ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜੀ।